ਮੁਸੀਬਤ ਦਾ ਟਾਈਮ ਠੰਡੇ ਦਿਮਾਗ ਨਾਲ ਇੱਕ ਦੂਜੇ ਦਾ ਹੱਥ ਫੜ ਕੇ ਆਪਾਂ ਇਸ ਟਾਈਮ ਚੋਂ ਨਿਕਲੀਏ। ਤੇ ਮਸ਼- ਅ, ਮਸ਼ੀਨਾਂ ਪਹੁੰਚ ਗਈਆਂ ਇੱਧਰ, ਅ, ਤਿੰਨ ਆਈਆਂ ਵੀ ਇੱਧਰ, ਬਾਘੇ ਪੁਰਾਣੇ ਵਾਲੀਆਂ ਵੀ ਆ ਗਈਆਂ, ਮੁਕਤਸਰ ਵਾਲੀ ਰਾਹ 'ਚ ਆ ਜਾਂਦੀ ਹੈ।
ਲੱਗੀਆਂ ਹੋਈਆਂ ਸਰ।
ਹਾਂ, ਦੋ ਢਿਲਵਾਂ ਲੱਗੀਆਂ ਹੋਈਆਂ।
ਚਲੋ ਹਾਂਜੀ।
ਢਲਵਾਂ ਦਾ ਰਕਬਾ ਵਾਲਾ ਮੱਚਿਆ।
ਹੈਲੋ,
ਢਲਵਾਂ ਦੇ ਬੰਦਿਆਂ ਦਾ।
ਆ ਡੀ ਸਾਹਿਬ ਪਤਾ ਕਰੋ ਇਹ ਮੋਗੇ ਵਾਲੀਆਂ ਕਿੱਥੇ ਫਾਇਰ ਟੈਂਡਰ ਤੇ ਆਪਣੇ ਮੁਕਤਸਰ ਵਾਲੇ ਕਿੱਥੇ ਆ? ਮੰਗਾਓ ਜਰਾ। ਹਾਂ, ਚੈੱਕ ਕਰਾਓ। ਔਰ ਆਪਣੇ ਆਪਣੇ ਦੀ ਜਿਹੜੇ ਆਪਣੇ ਜ਼ਿਲ੍ਹੇ ਵਾਲੇ ਉਹ ਕਿੱਥੇ ਕੀ ਕੀ ਪੋਜੀਸ਼ਨ ਆ, ਉਹ ਕਿੱਥੇ ਕਿੱਥੇ?
ਤੇ ਆਹ ਸੜਕ ਵੀ ਟੱਪ ਗਈ ਜੀ।
ਹੂੰ ਹੂੰ ਹੂੰ
ਦੇਵੀ ਵਾਲੇ ਰਾਤ ਵੀ ਲੱਗੀ ਹੈ ਜੀ, ਹੁਣ ਵੀ ਉਧਰ ਨੂੰ ਜਾਈ ਜਾਂਦੀ ਹੈ ਇਹ।
ਅੱਛਾ, ਉਹ ਰਾਤ ਕੱਲ ਲੱਗੀ ਸੀ?
ਹਾਂ, ਰਾਤ।
ਕੱਲ ਤਾਂ ਹੋ ਗਈ ਸੀ ਕਾਬੂ ਕਾਬੂ
ਸਾਢੇ ਅੱਠ ਵਜੇ ਟਰੈਕਟਰ ਟੂਕਟਰ ਨੇ ਕਾਬੂ ਪਾਈ ਬੜਾ।
ਅੱਛਾ ਅੱਛਾ, ਦੇਵੀ ਵਾਲੇ
ਲੋਕਾਂ ਨੇ ਭਜਾਈ ਉਹ ਟਰੈਕਟਰ ਨੇ ਭਜਾਈ ਲੋਕਾਂ ਨੇ ਜੀ।
ਅੱਛਾ, ਓਹੋ।
ਰਾਤ ਦੇਵੀ ਵਾਲੇ ਤੋਂ।
ਇਹ ਬੇਨਤੀ ਸਾਡੀ ਮਨਜ਼ੂਰ ਕਰਿਓ ਕਿਉਂਕਿ ਸਿੱਖਾਂ ਵਾਲਾ ਸਾਡਾ ਏਰੀਆ ਸਾਰਾ ਖੜਾ ਜੀ, ਸਾਰਾ ਖੜਾ।
ਨਹੀਂ, ਆਪਾਂ ਕਰਾ ਦਿੰਦੇ ਉੱਥੇ ਖੜਾ ਉੱਥੇ ਆਪਣੇ ਉਧਰ ਕੋਈ ਗੱਲ ਕਰਾ ਦਿੰਦਾ।
ਬਹੁਤ
ਫਾਇਰ ਮੈਂ ਡੀਸੀ ਨੂੰ ਕਹਿ ਦਿੰਦਾ।
ਸਿਰਫ ਤੀਹ ਪਰਸੈਂਟ ਕਣਕ ਵੱਢੀ।
ਟਾਵਰ ਕੋਲ।
ਹਾਂਜੀ, ਇੱਕ ਹੋਰ ਬੇਨਤੀ ਹੈ, ਤਿੰਨ ਚਾਰ ਦਿਨ ਡੀਸੀ ਸਾਹਿਬ ਵੱਲੋਂ ਨਾ ਅਨਾਉਂਸਮੈਂਟ ਕਰਾ ਦਿਓ ਵੀ ਤੂੜੀ ਵਾਲੀਆਂ ਨਾ ਚਲਾਓ, ਕਿਉਂਕਿ ਲਾਂਗੇ ਸਲਾਬੇ ਹੋਣ ਕਾਰਨ ਉਹਦੇ ਵੀ ਅੱਗ ਦਾ ਕਾਰਨ ਬਣਦਾ।
ਟਾਵਰ ਕੋਲ।
ਜਿੰਨਾ ਚਿਰ ਕਣਕਾਂ ਨਹੀਂ ਕੰਪਲੀਟ ਹੁੰਦੀਆਂ ਉਨਾ ਚਿਰ ਤੁਹਾਡੇ ਕਹਿਣ ਤੇ ਰੁਕ ਜਾਣਗੇ ਲੋਕ ਉਹ।
ਨਾ ਆਪਾਂ ਕਹਿ ਦਿੰਦੇ ਆ, ਜੇ ਕੋਈ ਨਾ ਨਾ ਮੰਨੂਗਾ ਤਾਂ ਸਾਰਾ ਸਾਰਿਆਂ ਨੂੰ ਥੋੜੀ ਮਾਰਨਾ।
ਸਿਰਫ
ਹਾਂ, ਆਪਾਂ ਪਿੰਡਾਂ ਚ ਅਨਾਉਂਸਮੈਂਟ ਕਰਾਉਂਦੇ ਆ।
ਗਈ ਆ ਸਰ, ਪਿੱਛੇ ਸੜਕ ਟੱਪੀ ਫੇਰ ਹੀ ਟੱਪੀ ਹੈ ਜੀ ਉਧਰੋਂ।
ਅੱਛਾ,
ਆ ਬਾਰਾਂ ਕਿੱਲੇ ਸੀਗੇ ਖੜੀ।
ਨਹਿਰ ਤੋਂ ਸੀਮੀ ਵਾਲੀ ਨਹਿਰ ਤੋਂ ਢਲਵਾਂ ਵਿੱਚ ਹੁੰਦੀ ਹੋਈ ਇੱਧਰ ਦੀ ਸਾਰੀ ਮ- ਆਈ ਹੈ ਜੀ।
ਆ ਬਾਰਾਂ ਕਿੱਲੇ।
ਆਹ ਦੇਵੀ ਵਾਲੇ ਉਹ ਸੜਕ ਨਾਲ ਖੜ ਗਈ ਜਾ ਕੇ ਜੀ।
ਅੱਛਾ,
ਉਹ ਟਰੈਕਟਰ ਬਹੁਤ ਜ਼ਿਆਦਾ ਪਿੱਛੇ ਪਿੱਛੇ ਫਿਰ ਦੂਰੀ ਚੱਲ ਪਈ ਜੀ ਜਿੱਥੋਂ ਭਜਾਈ।
ਖੜੀ ਕਣਕ ਜੱਗ ਲੱਗੀ ਹੈ ਜੀ।
ਹੁਣ ਟਰੈਕਟਰ ਫੇਰ ਵਾਹੀ ਜਾਂਦੇ ਪਿੱਛੇ।
ਅੱਛਾ।
ਸਕੂਲ ਲੱਗ ਗਿਆ, ਅਸੀਂ ਭਜਾ ਕੇ ਆਏ ਨਹੀਂ, ਉੱਥੇ ਫੇਰ ਇੱਕ ਟਰੈਕਟਰ ਮੱਚ ਚੱਲਿਆ।
ਇੱਕ ਟਰੈਕਟਰ ਮੱਚ, ਦੋ ਮੋਟਰਸਾਈਕਲ ਮੱਚ ਗਏ, ਦੋ ਮੋਟਰਸਾਈਕਲ ਮੱਚ ਗਏ ਸਾਰੇ।
ਨਹੀਂ, ਉਹ ਮਤਲਬ ਊਂ ਬੰਦੇ ਬਚ ਗਏ ਨਾ, ਉਹ ਇਹ ਕਰ ਲਾਂਗੇ ਯਾਰ, ਇਹ ਇਹ ਕਰ ਲਾਂਗੇ ਪੂਰਾ ਘਾਟਾ ਕੋਈ ਨਹੀਂ, ਇਹ ਤਾਂ ਪ੍ਰਮਾਤਮਾ
ਬੰਦੇ ਬਚ ਗਏ ਜੀ, ਬੰਦੇ ਬਚ ਗਏ, ਮੋਟਰ ਮੋਟਰਸਾਈਕਲ।
ਉਹ ਵੀ ਖਿੱਚ ਖਿੱਚ ਮਨੁੱਖੀ ਜਾਨਾਂ ਤੋਂ ਤਾਂ ਬਹੁਤ
ਹਾਂ, ਮਨੁੱਖੀ ਜਾਨਾਂ ਬਚਾ। ਉਹਨੂੰ ਕਿਹਾ ਵੀ ਹੁਣ ਤਾਂ ਕਿਹੜਾ ਦੇਵੀ ਵਾਲੇ ਵੱਲ ਭੇਜ- ਭੇਜੋ ਕਰੋ ਤੇ ਤੇ ਉੱਥੇ ਨਾ ਇੱਕ ਗੱਡੀ ਇੱਕ ਗੱਡੀ ਇਹਨਾਂ ਨੂੰ ਕਹੇ ਜਦੋਂ ਅੱਗ ਤੇ ਕੰਟਰੋਲ ਹੋ ਗਿਆ, ਇੱਕ ਗੱਡੀ ਪੱਕੀ ਆ ਟਾਵਰ ਕੋਲ ਖੜੇ ਤਿੰਨ ਚਾਰ ਦਿਨ।
ਦੇਵੀ ਵਾਲਾ ਰੋਡ ਤੇ।
ਹਾਂ। ਅ, ਦੇਖੋ ਜੀ, ਅ, ਅਸੀਂ ਫਰੀਦਕੋਟ ਦੇ ਫਾਇਰ ਟੈਂਡਰ ਵੀ ਲਾਏ ਹੋਏ ਆ, ਅ, ਮੋਗੇ ਤੋਂ ਵੀ ਮੰਗਾਏ ਆ, ਮੁਕਤਸਰ ਤੋਂ ਵੀ ਮੰਗਾਏ ਆ, ਸੋ ਨਾਲ ਦੇ ਜ਼ਿਲ੍ਹਿਆਂ ਤੋਂ ਵੀ ਮੰਗਾਏ ਹੋਏ ਆ, ਲੱਗੇ ਹੋਏ ਆ ਤੇ ਕਾਬੂ ਪਾਉਣ ਸਾਰੇ ਲੋਕ ਵੀ ਲੱਗੇ ਹੋਏ ਆ। ਲੋਕਾਂ ਨੇ ਬਹੁਤ ਹਿੰਮਤ ਕੀਤੀ। ਕੱਲ ਵੀ ਜਿਹੜੀ ਲੱਗੀ ਸੀ ਅੱਗ, ਉਹ ਤੇ ਲੋਕਾਂ ਨੇ ਹਿੰਮ- ਹਿੰਮਤ ਕਰਕੇ ਉਹਨੂੰ ਕਰ ਲਿਆ ਸੀ। ਠੀਕ ਹੈ, ਮੇਰੀ ਇੱਕ ਤੁਹਾਡੇ ਨਾਲ ਇੱਕ ਬੇਨਤੀ ਹੈ ਵੀ ਜਿਹੜਾ ਹੁਣ ਤੂੜੀ ਵਾਲੀਆਂ ਮਸ਼ੀਨਾਂ ਜਿੰਨੀ ਦੇਰ ਤੱਕ ਆਪਾਂ ਕਣਕ ਸਾਰੀ ਨਹੀਂ ਵੱਢੀ ਜਾਂਦੀ, ਤੂੜੀ ਵਾਲੀਆਂ ਮਸ਼ੀਨਾਂ ਨਾ ਚਲਾਉਣ। ਸੋ ਉਹ- ਉਹਦੇ ਨਾਲ ਆਪਾਂ ਥੋੜਾ ਜਿਹਾ, ਕਿਉਂਕਿ ਲਾਂਘਾ ਗਿੱਲਾ ਹੈ ਤੇ ਉਹ- ਉਹ- ਉਹ ਮਤਲਬ ਅੱਗ ਦਾ ਖਤਰਾ ਰਹਿੰਦਾ, ਸੋ ਨਾ ਚਲਾਉਣ। ਬਾਕੀ ਅ, ਹੁਣੇ ਫਾਇਰ ਟੈਂਡਰ ਮੰਗਾਏ ਹੋਏ ਆ, ਮੈਕਸਿਮਮ ਫਾਇਰ ਟੈਂਡਰ ਮੰਗਾਏ ਹੋਏ ਆ ਜੀ।
ਸਰ, ਕਾਫੀ ਭਾਰੀ ਮਾਤਰਾ 'ਚ ਪਰਾਲੀ ਵੀ ਸੜੀ ਆ ਔਰ ਜਿਹੜੀ ਕਣਕ ਕਣਕ ਵੀ ਸੜੀ ਆ।
ਆ ਨਹੀਂ, ਇਹਦਾ ਗਰਦਾਵਰੀ ਕਰਾਵਾਂਗੇ, ਗਰਦਾਵਰੀ ਕਰਾਵਾਂਗੇ।
ਸਰਕਾਰ ਵੱਲੋਂ ਕੀ ਇਹਨਾਂ
ਕਿਸਾਨਾਂ ਦੀ ਕੀ ਮਦਦ ਜੀ? ਨੁਕਸਾਨ ਹੈ ਜਿਹੜਾ ਇੰਨਾ ਹੋ ਰਿਹਾ ਜੀ।
ਹਾਂਜੀ।
ਸਰਕਾਰ ਵੱਲੋਂ ਕੋਈ ਸਹਾਇਤਾ ਹੋਊਗੀ ਇਹਨਾਂ ਦੀ?
ਹਾਂਜੀ।
ਕਿਸਾਨਾਂ ਦਾ ਨੁਕਸਾਨ ਹੋਇਆ, ਕੋਈ ਸਹਾਇਤਾ ਹੋਊਗੀ ਸਰਕਾਰ?
ਬਿਲਕੁਲ ਆਊਗੀ, ਬਿਲਕੁਲ ਆਊਗੀ, ਬਿਲਕੁਲ ਆਊਗੀ, ਬਿਲਕੁਲ ਆਊਗੀ, ਬਿਲਕੁਲ ਆਊਗੀ, ਬਿਲਕੁਲ ਆਊਗੀ।
ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ?
ਅ, ਅਸੀਂ ਹੁਣ ਅ, ਅ, ਨਾਲ ਦੇ ਜ਼ਿਲ੍ਹਿਆਂ ਤੋਂ ਵੀ ਮੰਗਾਈ ਹੋਈ ਹੈ ਜੀ ਫਾਇਰ ਟੈਂਡਰ, ਸੋ ਇੱਥੇ ਤੋਂ ਕਰਵਾ।
ਚਲੋ ਹਾਂਜੀ।
ਢਲਵਾਂ ਦਾ ਰਕਬਾ ਵਾਲਾ ਬੱਚਾ।
ਹੈਲੋ।
ਢਲਵਾਂ ਦੇ ਬੰਦਿਆਂ ਦਾ।
ਆ ਡੀ ਸਾਹਿਬ, ਪਤਾ ਕਰੋ ਇਹ ਮੋਗੇ ਵਾਲੀਆਂ ਕਿੱਥੇ ਫਾਇਰ ਟੈਂਡਰ ਤੇ ਆਪਣੇ ਮੁਕਤਸਰ ਵਾਲੇ ਕਿੱਥੇ ਆ? ਮੰਗਾਓ ਜਰਾ। ਹਾਂ, ਚੈੱਕ ਕਰਾਓ। ਔਰ ਆਪਣੇ ਆਪਣੇ ਦੀ ਜਿਹੜੇ ਆਪਣੇ ਜ਼ਿਲ੍ਹੇ ਵਾਲੇ ਉਹ ਕਿੱਥੇ, ਕੀ ਕੀ ਪੋਜੀਸ਼ਨ ਆ, ਉਹ ਕਿੱਥੇ ਕਿੱਥੇ ਆ ਰਹੀਆਂ?
ਉਹ ਆ ਗਈਆਂ ਸਰ, ਆਪਣੇ ਵਾਲੀ ਵਜਰਾ ਵੀ ਆ ਗਈ।
ਓਕੇ, ਠੀਕ ਠੀਕ, ਓਕੇ ਓਕੇ, ਠੀਕ ਠੀਕ, ਓਕੇ, ਠੀਕ ਠੀਕ, ਓਕੇ, ਠੀਕ ਠੀਕ, ਓਕੇ ਓਕੇ ਓਕੇ।
ਦੋ ਸਰ ਮੋਗਿਓਂ ਆ ਰਹੀਆਂ ਜੀ, ਇੱਕ ਵੀ ਸਰ ਕਹਿਤਾ ਜੀ।
ਮੁਕਤਸਰੋਂ ਮੁਕਤਸਰੋਂ ਵੀ ਆ ਰਹੀ ਹੈ ਜੀ।
ਮੁਕਤਸਰੋਂ ਵੀ ਆ ਰਹੀ ਹੈ ਸਰ। ਸਾਰਿਆਂ ਨੂੰ ਨੋਟ ਹੋ ਗਿਆ ਸਰ, ਸਾਰੀਆਂ ਤੁਰ ਪਈਆਂ ਜੀ।
ਸਾਰੀਆਂ ਆ ਰਹੀਆਂ?
ਸਾਰੀਆਂ ਤੁਰ ਪਈਆਂ ਸਰ।
ਦੋ ਤਾਂ। ਹਾਂਜੀ ਡੀਸੀ ਸਾਹਿਬ, ਹਾਂਜੀ ਡੀ ਸਾਹਿਬ।
ਦੋ ਤਾਂ ਇੱਧਰ ਲੱਗੀਆਂ ਹੋਈਆਂ ਢਿੱਲ ਵਾਲੇ ਪਾਸੇ, ਇੱਧਰ ਦੋ ਤਾਂ ਜੀ।
ਓਕੇ ਓਕੇ ਜੀ, ਓਕੇ, ਠੀਕ ਹੈ, ਠੀਕ ਠੀਕ, ਓਕੇ ਓਕੇ। ਅ, ਇੱਧਰ ਹਾਂ, ਇੱਧਰ ਢਿੱਲ ਵਾਲੇ ਪਾਸੇ ਕੰਟਰੋਲ। ਮੈਂ ਇੱਥੇ ਆ ਗਿਆ, ਪੰਜ ਗਰਾਈ ਵਾਲੇ ਪਾਸੇ ਮੈਂ ਆ ਗਿਆ, ਮੈਂ ਆ ਗਿਆ, ਠੀਕ ਠੀਕ, ਓਕੇ ਓਕੇ। ਸੋ ਗੱਲ ਇਹ ਹੈ ਵੀ ਹੁਣ ਹੈਗਾ ਮੁਸੀਬਤ ਦਾ ਟਾਈਮ, ਠੰਡੇ ਦਿਮਾਗ ਨਾਲ ਇੱਕ ਦੂਜੇ ਦਾ ਹੱਥ ਫੜ ਕੇ ਆਪਾਂ ਇਸ ਟਾਈਮ ਚੋਂ ਨਿਕਲੀਏ। ਤੇ ਮਸ਼- ਅ, ਮਸ਼ੀਨਾਂ ਪਹੁੰਚ ਗਈਆਂ ਇੱਧਰ, ਅ, ਤਿੰਨ ਆਈਆਂ ਵੀ ਇੱਧਰ, ਬਾਘੇ ਪੁਰਾਣੇ ਵਾਲੀਆਂ ਵੀ ਆ ਗਈਆਂ, ਮੁਕਤਸਰ ਵਾਲੀ ਰਾਹ 'ਚ ਆ ਜਾਂਦੀ ਹੈ।
ਲੱਗੀਆਂ ਹੋਈਆਂ ਸਰ।
ਹਾਂ, ਦੋ ਢਿਲਵਾਂ ਲੱਗੀਆਂ ਹੋਈਆਂ। ਮੁਸੀਬਤ ਦਾ ਟਾਈਮ, ਠੰਡੇ ਦਿਮਾਗ ਨਾਲ ਇੱਕ ਦੂਜੇ ਦਾ ਹੱਥ ਫੜ ਕੇ ਆਪਾਂ ਇਸ ਟਾਈਮ ਚੋਂ ਨਿਕਲੀਏ। ਤੇ ਮਸ਼- ਅ, ਮਸ਼ੀਨਾਂ ਪਹੁੰਚ ਗਈਆਂ ਇੱਧਰ, ਅ, ਤਿੰਨ ਆਈਆਂ ਵੀ ਇੱਧਰ, ਬਾਘੇ ਪੁਰਾਣੇ ਵਾਲੀਆਂ ਵੀ ਆ ਗਈਆਂ, ਮੁਕਤਸਰ ਵਾਲੀ ਰਾਹ 'ਚ ਆ ਜਾਂਦੀ ਹੈ।
ਲੱਗੀਆਂ ਹੋਈਆਂ ਸਰ।
ਹਾਂ, ਦੋ ਢਿਲਵਾਂ ਲੱਗੀਆਂ ਹੋਈਆਂ।
ਚਲੋ ਹਾਂਜੀ।
ਢਲਵਾਂ ਦਾ ਰਕਬਾ ਵਾਲਾ ਬੱਚਾ।
ਹੈਲੋ।
ਢਲਵਾਂ ਦੇ ਬੰਦਿਆਂ ਦਾ।
ਆ ਡੀ ਸਾਹਿਬ, ਪਤਾ ਕਰੋ ਇਹ ਮੋਗੇ ਵਾਲੀਆਂ ਕਿੱਥੇ ਫਾਇਰ ਟੈਂਡਰ ਤੇ ਆਪਣੇ ਮੁਕਤਸਰ ਵਾਲੇ ਕਿੱਥੇ ਆ? ਮੰਗਾਓ ਜਰਾ। ਹਾਂ, ਚੈੱਕ ਕਰਾਓ। ਔਰ ਆਪਣੇ ਆਪਣੇ ਦੀ ਜਿਹੜੇ ਆਪਣੇ ਜ਼ਿਲ੍ਹੇ ਵਾਲੇ ਉਹ ਕਿੱਥੇ, ਕੀ ਕੀ ਪੋਜੀਸ਼ਨ ਆ, ਉਹ ਕਿੱਥੇ ਕਿੱਥੇ?
ਤੇ ਆਹ ਸੜਕ ਵੀ ਟੱਪ ਗਈ ਜੀ।
ਹੂੰ ਹੂੰ ਹੂੰ।
ਦੇਵੀ ਵਾਲੇ ਰਾਤ ਵੀ ਲੱਗੀ ਹੈ ਜੀ, ਹੁਣ ਵੀ ਉਧਰ ਨੂੰ ਜਾਈ ਜਾਂਦੀ ਹੈ ਇਹ।
ਅੱਛਾ, ਉਹ ਰਾਤ ਕੱਲ ਲੱਗੀ ਸੀ?
ਹਾਂ, ਰਾਤ।
ਕੱਲ ਤਾਂ ਹੋ ਗਈ ਸੀ ਕਾਬੂ
ਸਾਢੇ ਅੱਠ ਵਜੇ ਟਰੈਕਟਰ ਟੂਕਟਰ ਨੇ ਕਾਬੂ ਪਾਈ ਬੜਾ।
ਅੱਛਾ ਅੱਛਾ, ਦੇਵੀ ਵਾਲੇ
ਲੋਕਾਂ ਨੇ ਭਜਾਈ ਹੈ ਜੀ।
ਉਹ ਟਰੈਕਟਰ ਨੇ ਵੀ ਆਈ ਲੋਕਾਂ ਨੇ ਜੀ।
ਅੱਛਾ।
ਰਾਤ ਦੇਵੀ ਵਾਲੇ ਤੋਂ।
ਓਹੋ।
ਇਹ ਬੇਨਤੀ ਸਾਡੀ ਮਨਜ਼ੂਰ ਕਰਿਓ ਸਰ।
ਨਹੀਂ, ਆਪਾਂ ਕਰਾ ਦਿੰਦੇ ਉੱਥੇ ਖੜਾ।
ਕਿਉਂਕਿ ਸਿੱਖਾਂ ਵਾਲਾ ਸਾਡਾ ਏਰੀਆ ਸਾਰਾ ਖੜਾ ਜੀ, ਸਾਰਾ ਖੜਾ।
ਉੱਥੇ ਆਪਣੇ ਉੱਥੇ ਕੋਈ ਗੱਲ ਕਰਾ ਦਿੰਦਾ ਫਾਇਰ, ਮੈਂ ਡੀਸੀ ਨੂੰ ਕਹਿ ਦਿੰਦਾ।
ਬਹੁਤ ਸਰ, ਤੀਹ ਪਰਸੈਂਟ ਕਰ ਹਾਂਜੀ, ਇੱਕ ਹੋਰ ਬੇਨਤੀ ਹੈ, ਤਿੰਨ ਚਾਰ ਦਿਨ ਡੀਸੀ ਸਾਹਿਬ ਵੱਲੋਂ ਨਾ ਅਨਾਉਂਸਮੈਂਟ ਕਰਾ ਦਿਓ ਵੀ ਤੂੜੀ ਵਾਲੀਆਂ ਨਾ ਚਲਾਓ, ਕਿਉਂਕਿ ਲਾਂਗੇ ਸਲਾਬੇ ਹੋਣ ਕਾਰਨ ਉਹਦੇ ਵੀ ਅੱਗ ਦਾ ਕਾਰਨ ਬਣਦਾ।
ਟਾਵਰ ਕੋਲ। ਟਾਵਰ ਕੋਲ।
ਜਿੰਨਾ ਚਿਰ ਕਣਕਾਂ ਨਹੀਂ ਕੰਪਲੀਟ ਹੁੰਦੀਆਂ ਉਹਨਾਂ ਚਿਰ ਤੁਹਾਡੇ ਕਹਿਣ ਤੇ ਰੁਕ ਜਾਣਗੇ ਲੋਕ, ਉਹ ਰੁਕ
ਨਾ ਆਪਾਂ ਕਹਿ ਦਿੰਦੇ ਆ, ਜੇ ਕੋਈ ਨਾ ਨਾ ਮੰਨੂਗਾ ਤਾਂ ਸਾਰਾ ਸਾਰਿਆਂ ਨੂੰ ਥੋੜੀ ਮਾਰਨਾ।
ਸਿਰਫ
ਹਾਂ, ਆਪਾਂ ਪਿੰਡਾਂ 'ਚ ਅਨਾਉਂਸਮੈਂਟ ਕਰਾਉਂਦੇ ਆ।
ਗਈ ਆ ਸਰ, ਪਿੱਛੇ ਸੜਕ ਟੱਪੀ, ਫੇਰ ਹੀ ਟੱਪੀ ਜੀ ਉਦੋਂ।
ਅੱਛਾ।
ਆ ਬਾਰਾਂ ਕਿੱਲੇ ਸੀਗੇ ਖੜੀ
ਨਹਿਰ ਤੋਂ, ਸੀਮੀ ਵਾਲੀ ਨਹਿਰ ਤੋਂ ਢਲਵਾਂ ਵੀ ਜੀ ਹੁੰਦੀ ਹੋਈ ਇੱਧਰ ਦੀ ਸਾਰੀ ਮ- ਆਈ ਜੀ।
ਆ ਬਾਰਾਂ ਕਿੱਲੇ।
ਆਹ ਦੇਵੀ ਵਾਲੇ ਉਹ ਸੜਕ ਨਾਲ ਖੜ ਗਈ ਜਾ ਕੇ ਜੀ।
ਅੱਛਾ।
ਉਹ ਟਰੈਕਟਰ ਬਹੁਤ ਜ਼ਿਆਦਾ ਪਿੱਛੇ ਪਿੱਛੇ ਫਿਰ ਦੂਰੀ ਚੱਲ ਪਈ ਜੀ ਜਿੱਥੋਂ ਭਜਾਈ ਹੁਣ।
ਅੱਗ ਜੱਗ ਲੱਗੀ ਹੈ ਜੀ।
ਅੱਛਾ।
ਟਰੈਕਟਰ ਫੇਰ ਵਾਈ ਜਾਂਦੇ ਪਿੱਛੇ।
ਸਕੂਲ ਲੱਗ ਗਿਆ, ਅਸੀਂ ਭਜਾ ਕੇ ਆਏ ਨਹੀਂ, ਉੱਥੇ ਫਿਰ ਇੱਕ ਟਰੈਕਟਰ ਮੱਚ ਚੱਲਿਆ।
ਇੱਕ ਟਰੈਕਟਰ ਮੱਚ, ਦੋ ਮੋਟਰਸਾਈਕਲ ਮੱਚ ਗਏ, ਦੋ ਮੋਟਰਸਾਈਕਲ ਮੱਚ ਗਏ ਸਾਰੇ।
ਨਹੀਂ, ਉਹ ਮਤਲਬ ਊਂ ਬੰਦੇ ਬਚ ਗਏ ਨਾ?
ਬੰਦੇ ਬਚ ਗਏ ਜੀ। ਬੰਦੇ ਬਚ ਗਏ, ਮੋਟਰ ਮੋਟਰਸਾਈਕਲ।
ਉਹ ਇਹ ਕਰ ਲਾਂਗੇ ਯਾਰ, ਇਹ ਇਹ ਕਰ ਲਾਂਗੇ ਪੂਰਾ ਘਾਟਾ ਕੋਈ ਨਹੀਂ, ਇਹ ਤਾਂ ਪ੍ਰਮਾਤਮਾ ਹਾਂ, ਮਨੁੱਖੀ ਜਾਨਾਂ ਬਚਾ।
ਉਹ ਵੀ ਖਿੱਚ ਖਿੱਚ ਮਨੁੱਖੀ ਜਾਨਾਂ ਤੋਂ ਤਾਂ ਬਹੁਤ
ਉਹਨੂੰ ਕਿਹਾ ਵੀ ਹੁਣ ਤਾਂ ਕਿਹੜਾ ਦੇਵੀ ਵਾਲੇ ਵੱਲ ਭੇਜ- ਭੇਜੋ ਕਰੋ ਤੇ ਤੇ ਉੱਥੇ ਨਾ ਇੱਕ ਗੱਡੀ ਇੱਕ ਗੱਡੀ ਇਹਨਾਂ ਨੂੰ ਕਿਹਾ ਜਦੋਂ ਅੱਗ ਤੇ ਕੰਟਰੋਲ ਹੋ ਗਿਆ, ਇੱਕ ਗੱਡੀ ਪੱਕੀ ਆ ਟਾਵਰ ਕੋਲ ਖੜੇ ਤੇ ਚਾਰ ਦਿਨ।
ਦੇਵੀ ਵਾਲੇ ਰੋਡ ਤੇ।
ਅ, ਦੇਖੋ ਜੀ, ਅ, ਅਸੀਂ ਫਰੀਦਕੋਟ ਦੇ ਫਾਇਰ ਟੈਂਡਰ ਵੀ ਲਾਏ ਹੋਏ ਆ, ਅ, ਮੋਗੇ ਤੋਂ ਵੀ ਮੰਗਾਏ ਆ, ਮੁਕਤਸਰ ਤੋਂ ਵੀ ਮੰਗਾਏ ਆ, ਸੋ ਨਾਲ ਦੇ ਜ਼ਿਲ੍ਹਿਆਂ ਤੋਂ ਵੀ ਮੰਗਾਏ ਹੋਏ ਆ, ਲੱਗੇ ਹੋਏ ਆ ਤੇ ਕਾਬੂ ਪਾਉਣ। ਸਾਰੇ ਲੋਕ ਵੀ ਲੱਗੇ ਹੋਏ ਆ, ਲੋਕਾਂ ਨੇ ਬਹੁਤ ਹਿੰਮਤ ਕੀਤੀ। ਕੱਲ ਵੀ ਜਿਹੜੀ ਲੱਗੀ ਸੀ ਅੱਗ, ਉਹ ਤੇ ਲੋਕਾਂ ਨੇ ਹਿੰਮ- ਹਿੰਮਤ ਕਰਕੇ ਉਹਨੂੰ ਕਰ ਲਿਆ ਸੀ। ਠੀਕ ਹੈ। ਮੇਰੀ ਇੱਕ ਤੁਹਾਡੇ ਨਾਲ ਇੱਕ ਬੇਨਤੀ ਹੈ ਵੀ ਜਿਹੜਾ ਹੁਣ ਤੂੜੀ ਵਾਲੀਆਂ ਮਸ਼ੀਨਾਂ ਜਿੰਨੀ ਦੇਰ ਤੱਕ ਆਪਾਂ ਕਣਕ ਸਾਰੀ ਨਹੀਂ ਵੱਢੀ ਜਾਂਦੀ, ਤੂੜੀ ਵਾਲੀਆਂ ਮਸ਼ੀਨਾਂ ਨਾ ਚਲਾਉਣ। ਸੋ ਉਹ- ਉਹਦੇ ਨਾਲ ਆਪਾਂ ਥੋੜਾ ਜਿਹਾ, ਕਿਉਂਕਿ ਲਾਂਘਾ ਗਿੱਲਾ ਹੈ ਤੇ ਉਹ- ਉਹ- ਉਹ ਮਤਲਬ ਅੱਗ ਦਾ ਖਤਰਾ ਰਹਿੰਦਾ, ਸੋ ਨਾ ਚਲਾਉਣ। ਬਾਕੀ ਅ, ਹੁਣੇ ਫਾਇਰ ਟੈਂਡਰ ਮੰਗਾਏ ਹੋਏ ਆ, ਮੈਕਸਿਮਮ ਫਾਇਰ ਟੈਂਡਰ ਮੰਗਾਏ ਹੋਏ ਆ ਜੀ।
ਸਰ, ਕਾਫੀ ਭਾਰੀ ਮਾਤਰਾ 'ਚ ਪਰਾਲੀ ਵੀ ਸੜੀ ਆ ਔਰ ਜਿਹੜੀ ਕਣਕ ਕਣਕ ਵੀ ਸੜੀ ਆ।
ਆ ਨਹੀਂ, ਇਹਦਾ ਗੁਰਦਾਰੋ ਕਰਾਵਾਂਗੇ, ਗੁਰਦਾਰੀ ਕਰਾਵਾਂਗੇ।
ਸਰਕਾਰ ਵੱਲੋਂ ਕੀ ਇਹਨਾਂ
ਕਿਸਾਨਾਂ ਦੀ ਕੀ ਮਦਦ ਜੀ? ਨੁਕਸਾਨ ਹੈ ਜਿਹੜਾ ਇੰਨਾ ਹੋ ਰਿਹਾ ਜੀ।
ਹਾਂਜੀ।
ਸਰਕਾਰ ਵੱਲੋਂ ਕੋਈ ਸਹਾਇਤਾ ਹੋਊਗੀ ਇਹਨਾਂ ਦੀ?
ਹਾਂਜੀ।
ਕਿਸਾਨਾਂ ਦਾ ਨੁਕਸਾਨ ਹੋਇਆ, ਕੋਈ ਸਹਾਇਤਾ ਹੋਊਗੀ ਸਰਕਾਰ?
ਬਿਲਕੁਲ ਆਊਗੀ, ਬਿਲਕੁਲ ਆਊਗੀ, ਬਿਲਕੁਲ ਆਊਗੀ, ਬਿਲਕੁਲ ਆਊਗੀ, ਬਿਲਕੁਲ ਆਊਗੀ, ਬਿਲਕੁਲ ਆਊਗੀ।
ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ?
ਅ, ਅਸੀਂ ਹੁਣ ਅ, ਅ, ਨਾਲ ਦੇ ਜ਼ਿਲ੍ਹਿਆਂ ਤੋਂ ਵੀ ਮੰਗਾਈ ਹੋਈ ਹੈ ਜੀ ਫਾਇਰ ਟੈਂਡਰ, ਤੋਂ ਇੱਥੇ ਤੋਂ ਕਰਵਾ।
ਹੈਲੋ, ਢਲਵਾਂ ਦਾ ਰਕਬਾ ਵਾਲਾ ਬੱਚਾ।
ਹੈਲੋ।
ਢਲਵਾਂ ਦੇ ਬੰਦਿਆਂ ਦਾ।
ਆ ਡੀ ਸਾਹਿਬ, ਪਤਾ ਕਰੋ ਇਹ ਮੋਗੇ ਵਾਲੀਆਂ ਕਿੱਥੇ ਫਾਇਰ ਟੈਂਡਰ ਤੇ ਆਪਣੇ ਮੁਕਤਸਰ ਵਾਲੇ ਕਿੱਥੇ ਆ, ਮੰਗਾਓ ਜਰਾ। ਹਾਂ, ਚੈੱਕ ਕਰਾਓ। ਔਰ ਆਪਣੇ ਆਪਣੇ ਦੀ ਜਿਹੜੇ ਆਪਣੇ ਜ਼ਿਲ੍ਹੇ ਵਾਲੇ ਉਹ ਕਿੱਥੇ, ਕੀ ਕੀ ਪੋਜੀਸ਼ਨ ਆ, ਉਹ ਕਿੱਥੇ ਕਿੱਥੇ ਆ ਰਹੀਆਂ?
ਉਹ ਆ ਗਈਆਂ ਸਰ, ਆਪਣੇ ਵਾਲੀ ਵਜਰਾ ਵੀ ਆ ਗਈ।
ਓਕੇ, ਠੀਕ ਠੀਕ, ਓਕੇ ਓਕੇ, ਠੀਕ ਠੀਕ, ਓਕੇ, ਠੀਕ ਠੀਕ, ਓਕੇ, ਠੀਕ ਠੀਕ, ਓਕੇ ਓਕੇ ਓਕੇ।
ਦੋ ਸਰ ਮੋਗਿਓਂ ਆ ਰਹੀਆਂ ਜੀ, ਇੱਕ ਵੀ ਸਰ ਕਹਤਾ ਮੁਕਤਸਰੋਂ ਵੀ ਆ ਰਹੀ ਹੈ ਸਰ।
ਮੁਕਤਸਰੋਂ ਮੁਕਤਸਰੋਂ ਵੀ ਆ ਰਹੀ ਹੈ ਜੀ।
ਸਾਰਿਆਂ ਨੂੰ ਨੋਟ ਹੋ ਗਿਆ ਸਰ, ਸਾਰੀਆਂ ਤੁਰ ਪਈਆਂ ਜੀ।
ਸਾਰੀਆਂ ਆ ਰਹੀਆਂ?
ਸਾਰੀਆਂ ਤੁਰ ਪਈਆਂ ਸਰ।
ਦੋ ਤਾਂ ਹਾਂ- ਹਾਂਜੀ ਡੀਸੀ ਸਾਹਿਬ, ਹਾਂਜੀ ਡੀਸੀ ਸਾਹਿਬ।
ਦੋ ਤਾਂ ਇੱਧਰ ਲੱਗੀਆਂ ਹੋਈਆਂ ਢਿੱਲ ਵਾਲੇ ਪਾਸੇ, ਇੱਧਰ ਦੋ ਤਾਂ ਜੀ।
ਓਕੇ ਓਕੇ ਜੀ, ਓਕੇ, ਠੀਕ ਹੈ, ਠੀਕ ਠੀਕ, ਓਕੇ ਓਕੇ। ਅ, ਇੱਧਰ ਹਾਂ, ਇੱਧਰ ਢਿੱਲੋਂ ਵਾਲੇ ਪਾਸੇ ਕੰਟਰੋਲ। ਮੈਂ ਇੱਥੇ ਆ ਗਿਆ, ਪੰਜ ਗਰਾਈ ਵਾਲੇ ਪਾਸੇ ਮੈਂ ਆ ਗਿਆ, ਮੈਂ ਆ ਗਿਆ। ਠੀਕ ਠੀਕ, ਓਕੇ ਓਕੇ। ਸੋ ਗੱਲ ਇਹ ਹੈ ਵੀ ਹੁਣ ਹੈਗਾ ਮੁਸੀਬਤ ਦਾ ਟਾਈਮ, ਠੰਡੇ ਦਿਮਾਗ ਨਾਲ ਇੱਕ ਦੂਜੇ ਦਾ ਹੱਥ ਫੜ ਕੇ ਆਪਾਂ ਇਸ ਟਾਈਮ ਚੋਂ ਨਿਕਲੀਏ। ਤੇ ਮਸ਼- ਅ, ਮਸ਼ੀਨਾਂ ਪਹੁੰਚ ਗਈਆਂ ਇੱਧਰ, ਅ, ਤਿੰਨ ਆਈਆਂ ਵੀ ਇੱਧਰ, ਬਾਘੇ ਪੁਰਾਣੇ ਵਾਲੀਆਂ ਵੀ ਆ ਗਈਆਂ, ਮੁਕਤਸਰ ਵਾਲੀ ਰਾਹ 'ਚ ਆ ਜਾਂਦੀ ਹਾਂ, ਦੋ ਢਿਲਵਾਂ ਲੱਗੀਆਂ।
ਲੱਗੀਆਂ ਹੋਈਆਂ ਸਰ।